Guru ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, Guru ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru ਸਵਾਰਿਓ, Sikh Chapter ਤੇ ਤੁਸੀਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ ਇਤਿਹਾਸ ਸਰਵਣ ਕਰ ਰਹੇ ਹੋ। ਪਿਛਲੇ ਅਧਿਆਏ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਾਝੇ ਦੀ ਧਰਤੀ ਉੱਤੇ ਸੰਗਤਾਂ ਨੂੰ ਉਪਦੇਸ਼ ਕਰ ਰਹੇ ਨੇ। ਭੈਣੀ ਚੋਲਾ ਸਾਹਿਬ ਜੀ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਭਾਈ ਹੀਰਾ ਬਾਢੀ ਜੀ ਦੇ ਘਰ ਵਿਖੇ ਰਹਿ ਕੇ ਉਹਨੂੰ ਨਾਮ ਜਪਣ ਦੀ ਜੁਗਤ ਸਮਝਾਈ ਹੈ। ਅਨੇਕਾਂ ਸੰਗਤਾਂ ਨੂੰ ਤਾਰਿਆ ਹੈ। ਇੱਥੋਂ ਪਾਤਸ਼ਾਹ ਜੀ ਚੱਲ ਕੇ ਹੁਣ ਮਾਲਵੇ ਦੀ ਧਰਤੀ ਉੱਤੇ ਪਹੁੰਚੇ ਹਨ, ਜਿਹਨੂੰ ਉਸ ਸਮੇਂ ਇਤਿਹਾਸ ਦੇ ਵਿੱਚ ਲੱਖੀ ਜੰਗਲ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਾਲਵੇ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਣ ਦਾ ਉਪਦੇਸ਼ ਕਰਦੇ ਨੇ। ਸਾਧੋ ਮਨ ਕਾ ਮਾਣ ਤਿਆਗੋ, ਗੁਰਮਤਿ ਸਿਧਾਂਤ ਦ੍ਰਿੜ ਕਰਵਾਉਂਦੇ ਹੋਏ ਸੱਚੇ ਪਾਤਸ਼ਾਹ ਜੀ ਨੇ ਅਨੇਕਾਂ ਪਿੰਡਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ ਹੈ। ਲੱਖੀ ਜੰਗਲ ਜਾਂ ਮਾਲਵੇ ਦੀ ਉਸ ਧਰਤੀ ਤੇ ਉਸ ਸਮੇਂ ਸਖੀ ਸਰਵਰੀਆਂ, ਭਾਵ ਕਿ ਜਿਹੜੇ ਕਬਰਾਂ ਦੇ ਰੂਪ ਵਿੱਚ ਪੂਜੇ ਜਾਂਦੇ ਨੇ, ਉਹਨਾਂ ਦਾ ਬੜਾ ਜ਼ੋਰ ਸੀ। ਸਤਿਗੁਰੂ ਪਿਤਾ ਜੀ ਦੇ ਪ੍ਰਚਾਰ ਦੌਰਿਆਂ ਨੇ ਉੱਥੇ ਐਸਾ ਅਸਰ ਕੀਤਾ ਕਿ ਅਨੇਕਾਂ ਹੀ ਸਖੀ ਸਰਵਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆ ਕੇ ਗੁਰਮਤਿ ਨਾਲ ਜੁੜੇ ਨੇ, ਸਿੱਖੀ ਧਾਰਨ ਕੀਤੀ ਹੈ। ਸੋ ਸਾਡੇ ਕੋਲ ਜਿਹੜੇ ਇਤਿਹਾਸ ਸਰੋਤ ਮਿਲਦੇ ਨੇ, ਉਹਨਾਂ ਦੇ ਅਨੁਸਾਰ Guru ਪਾਤਸ਼ਾਹ ਜੀ ਪ੍ਰਤੀ ਜੋ ਲਿਖਿਆ ਮਿਲਦਾ ਹੈ ਕਿ ਮਾਲਵੇ ਦੀ ਧਰਤੀ ਉੱਤੇ ਗੁਰਦਰਸ਼ਨ ਸ਼ਰਧਾ ਜਿਨ ਜਿਨ ਕੀਨਾ, ਤਹ ਤਹ ਭਏ ਦਿਆਲ ਪ੍ਰਵੀਨਾ। ਭਾਵ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ Guru ਪਾਤਸ਼ਾਹ ਜੀ ਦਾ ਦਰਸ਼ਨ ਕੀਤਾ ਹੈ, Guru ਪਾਤਸ਼ਾਹ ਜੀ ਉਹਨਾਂ ਉੱਤੇ ਦਿਆਲ ਹੋ ਕੇ ਉਹਨਾਂ ਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕੀਤੀ ਹੈ। ਸੋ Guru ਸਵਾਰਿਓ, ਇੰਨੀ ਸਿੱਖੀ ਫੈਲੀ, ਇੰਨੇ ਕੁ ਉੱਥੇ ਸਿੱਖ ਬਣੇ ਕਿ ਗਿਣਤੀ ਕਰਨੀ ਹੀ ਉਹਨਾਂ ਦੀ ਔਖੀ ਹੈ। ਬੇਅੰਤ ਸਿੱਖ ਬਣੇ। ਦੇ ਦਰਸ਼ਨ ਕਿਰਤਾਰਥ ਕਰੋ, ਸੰਖਿਆ ਲਿਖਤ ਅੰਤ ਨਹੀਂ ਪਰੇ। ਇਹ ਮਹਿਮਾ ਪ੍ਰਕਾਸ਼ ਦੇ ਉਸ ਸਮੇਂ ਦੇ ਬਚਨ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਅਨੇਕਾਂ ਲੋਕਾਂ ਨੂੰ, ਅਨੇਕਾਂ ਸੰਗਤਾਂ ਨੂੰ sikhi ਦੇ ਨਾਲ ਜੋੜਦਿਆਂ ਹੋਇਆਂ Talwandi sabo ki ਜੀ ਧਰਤੀ ਦੇ ਉੱਤੇ ਆਣ ਬਿਰਾਜੇ ਨੇ। ਤਾਂ ਉੱਥੇ Guru ਤੇਗ ਬਹਾਦਰ ਪਾਤਸ਼ਾਹ ਜੀ, ਇੱਕ ਟਿੱਬਾ ਹੈ, ਟਿੱਬੇ ਦੇ ਥੱਲੇ ਪਾਤਸ਼ਾਹ ਜੀ ਬੈਠੇ ਨੇ। ਇੱਕ Sikh ਨੇ ਆ ਕੇ ਬੇਨਤੀ ਕੀਤੀ ਹੈ, ਪਾਤਸ਼ਾਹ ਜੀ, ਤੁਸੀਂ ਉੱਚੀ ਥਾਂ ਤੇ ਬੈਠੋ, ਤੁਸੀਂ ਕਿਉਂ ਇਸ ਟਿੱਬੀ ਦੀ ਜੜ੍ਹਾਂ ਦੇ ਵਿੱਚ ਨੀਵੀਂ ਥਾਂ ਤੇ ਬੈਠੇ ਹੋਏ ਹੋ? ਤਾਂ ਪਾਤਸ਼ਾਹ ਜੀ ਨੇ ਬਚਨ ਕੀਤਾ ਹੈ, ਸਹਿਜ ਸੁਭਾਅ ਬਚਨ ਕੀਤਾ ਹੈ ਪਾਤਸ਼ਾਹ ਜੀ ਨੇ ਕਿ ਸਮਾਂ ਆਏਗਾ, ਇਹ ਅਸਥਾਨ ਬਹੁਤ ਉੱਚਾ ਟਿਕਾਣਾ ਬਣੇਗਾ, ਇਹ ਅਸਥਾਨ ਬਹੁਤ ਭਾਰਾ ਅਸਥਾਨ ਬਣੇਗਾ, ਇੱਥੇ ਬਹੁਤ ਬਖਸ਼ਿਸ਼ਾਂ ਹੋਣਗੀਆਂ। ਜਿਹੜੇ ਇੱਥੇ ਮੰਦਰ ਬਣਨਗੇ, ਭਾਵ ਕਿ ਗੁਰਦੁਆਰਾ ਸਾਹਿਬ ਬਣਨਗੇ, ਉਹ 9 ਨੇਜਾ ਉੱਚੇ ਹੋਣਗੇ। ਆਮ ਕਰਕੇ ਅਸੀਂ ਦੇਖਦੇ ਹਾਂ ਕਿ 6 ਜਾਂ 7 ਫੁੱਟ ਉੱਚਾ ਨੇਜਾ ਹੁੰਦਾ ਹੈ, ਤੇ Guru ਪਾਤਸ਼ਾਹ ਜੀ ਨੇ ਬਖਸ਼ਿਸ਼ ਕਰਕੇ ਕਿਹਾ ਕਿ 9 ਨੇਜੇ ਉੱਚਾ ਇਸ ਅਸਥਾਨ ਦੇ ਉੱਤੇ ਗੁਰਦੁਆਰਾ ਸਾਹਿਬ ਬਣੇਗਾ। ਤੋ ਜਿਹੜਾ ਗੁਰਦੁਆਰਾ ਸਾਹਿਬ ਬਣੇਗਾ, ਉਹ ਸੋਨੇ ਦੇ ਕਲਸ਼ ਵਾਲਾ ਹੋਵੇਗਾ ਤੇ ਬੜੀਆਂ ਬਖਸ਼ਿਸ਼ਾਂ ਇਸ ਅਸਥਾਨ ਤੇ ਹੋਣਗੀਆਂ। Sikh ਕਹਿਣ ਲੱਗਾ, ਪਾਤਸ਼ਾਹ ਜੀ, ਇਹ ਅਸਥਾਨ ਸਾਡਾ ਜਿਹੜਾ ਇਹ ਇਲਾਕਾ ਏ, ਇਹ ਅਨਪੜ੍ਹਾਂ ਦਾ, ਗਵਾਰਾਂ ਦਾ ਇਲਾਕਾ ਏ, ਇੱਥੋਂ ਦੇ ਲੋਕ ਵਿੱਦਿਆ ਤੋਂ ਹੀਣੇ ਨੇ, ਇਹਨਾਂ ਨੂੰ ਕੋਈ ਸੋਝੀ ਨਹੀਂ। ਤਾਂ ਪਾਤਸ਼ਾਹ ਜੀ ਨੇ ਬਖਸ਼ਿਸ਼ ਕਰਕੇ ਫਰਮਾਇਆ ਏ, ਇਹ ਧਰਤੀ Guru ਕੀ ਕਾਸ਼ੀ ਅਖਵਾਏਗੀ। ਤੇ Guru ਪਾਤਸ਼ਾਹ ਜੀ ਦੇ ਕਹੇ ਹੋਏ ਬਚਨ ਅੱਜ ਬਿਲਕੁਲ ਸੱਚ ਹੋਏ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਉੱਥੋਂ ਫਿਰ ਇੱਕ ਬੇਰੀ ਦੇ ਦਰਖਤ ਹੇਠਾਂ ਜਾ ਬਿਰਾਜੇ ਨੇ। ਉਸ ਅਸਥਾਨ ਉੱਤੇ Guru ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਵੀ ਆਪਣੀ ਪਹਿਲੀ ਪ੍ਰਚਾਰ ਦਾ ਫੇਰੀ ਦੌਰਾਨ ਚਰਨ ਪਾਏ ਸਨ। ਤਾਂ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਿੱਥੇ ਬੈਠੇ ਨੇ, ਅਨੇਕਾਂ ਸੰਗਤਾਂ ਉੱਥੇ ਜੁੜਨ ਲੱਗੀਆਂ ਨੇ। ਪਾਤਸ਼ਾਹ ਜੀ ਦੇ ਉਪਦੇਸ਼ ਸੁਣਦੇ sikhi ਕਮਾਉਣ ਲੱਗ ਪਵੇ। ਇੱਕ ਦਿਨ ਸੱਚੇ ਪਾਤਸ਼ਾਹ ਜੀ ਨੇ ਜਿਸ ਬੇਰੀ ਦੇ ਦਰਖਤ ਹੇਠਾਂ ਬੈਠੇ ਸਨ, ਉੱਥੇ ਇੱਕ ਛੱਪੜ ਸੀ। ਉਸ ਛੱਪੜ ਦੇ ਵਿੱਚ ਬਹੁਤ ਸਾਰੀ ਗਾਰ ਸੀ। ਕਿਸੇ ਸਮੇਂ ਇਹ ਇੱਕ ਛੋਟੇ ਸਰੋਵਰ ਦਾ ਰੂਪ ਹੋਇਆ ਕਰਦਾ ਸੀ। ਬੜਾ ਹੀ ਸਾਫ਼ ਪਾਣੀ ਇਹਦੇ ਵਿੱਚ ਰਹਿੰਦਾ ਸੀ, ਪਰ ਸਮਾਂ ਪਾ ਕੇ ਇਹ ਛੱਪੜ ਬਣ ਗਿਆ, ਬੜੀ ਗਾਰ ਪੈਦਾ ਹੋ ਗਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬੈਠੇ ਹੋਏ ਨੇ, ਦਰਬਾਰ ਲੱਗਾ ਹੋਇਆ, ਬੇਅੰਤ ਸੰਗਤਾਂ ਉਸ ਸਮੇਂ ਬੈਠੀਆਂ ਹੋਈਆਂ ਸਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮਨ ਦੀ ਮੌਜ ਆਈ। ਸੰਗਤਾਂ ਨੂੰ ਆਪ ਜੀ ਨੇ ਬਚਨ ਕੀਤਾ, ਕਿਉਂ ਨਾ ਇਸ ਛੱਪੜ ਨੂੰ ਫਿਰ ਸਰੋਵਰ ਦਾ ਰੂਪ ਦੇ ਦਿੱਤਾ ਜਾਵੇ। ਸੱਚੇ ਪਾਤਸ਼ਾਹ ਜੀ ਆਪ ਉੱਥੋਂ ਉੱਠੇ ਨੇ। ਪਾਤਸ਼ਾਹ ਜੀ ਨੇ ਉਸ ਸਮੇਂ ਆਪਣੇ ਸਰੀਰ ਉੱਪਰ ਇੱਕ ਬਹੁਤ ਹੀ ਮਹਿੰਗਾ ਸ਼ਾਲ ਲਿਆ ਹੋਇਆ ਸੀ, ਤਾਂ ਪਾਤਸ਼ਾਹ ਜੀ ਨੇ ਉਸ ਸ਼ਾਲ ਦੇ ਵਿੱਚ ਗਾਰ ਕੱਢਣੀ ਸ਼ੁਰੂ ਕਰ ਦਿੱਤੀ ਆ ਭਰ ਭਰ ਕੇ। ਦੇਖਦਿਆਂ ਦੇਖਦਿਆਂ ਹੀ ਸੰਗਤਾਂ ਬਹੁਤ ਸਾਰੀਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੱਲ ਦੇਖ ਕੇ ਤੇ ਆਪ ਸੇਵਾ ਕਰਨ ਲੱਗ ਪਈਆਂ ਨੇ। ਪਾਤਸ਼ਾਹ ਜੀ ਜਿਸ ਸੁੰਦਰ ਦੁਸ਼ਾਲੇ ਦੇ ਵਿੱਚ ਗਾਰ ਕੱਢ ਰਹੇ ਨੇ, ਤਾਂ ਇੱਕ ਸਿੱਖ ਦੇਖ ਕੇ ਕਹਿਣ ਲੱਗਾ, ਪਾਤਸ਼ਾਹ ਜੀ, ਆਪ ਜੀ ਦਾ ਦੁਸ਼ਾਲਾ ਬਹੁਤ ਕੀਮਤੀ ਹੈ, ਬਹੁਤ ਮਹਿੰਗਾ ਹੈ ਤੇ ਤੁਸੀਂ ਇਹਦੇ ਵਿੱਚ ਗਾਰ ਕੱਢੀ ਹੈ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਦੁਸ਼ਾਲੇ ਨਾਲੋਂ ਵੱਧ ਇਹ ਸਰੋਵਰ ਕੀਮਤੀ ਹੈ। ਇਹ ਅਸਥਾਨ ਬਹੁਤ ਹੀ ਪਵਿੱਤਰ ਅਸਥਾਨ ਬਣੇਗਾ, ਜਿੱਥੇ ਆ ਕੇ ਸੰਗਤਾਂ ਇਸ਼ਨਾਨ ਕਰਕੇ ਤੇ ਆਪਣੇ ਜੀਵਨ ਦੇ ਲਾਹੇ ਪ੍ਰਾਪਤ ਕਰਿਆ ਕਰਨਗੀਆਂ। ਸੋ ਗੁਰੂ ਸਵਾਰਿਓ, ਇਹ ਉਹ ਅਸਥਾਨ ਹੈ ਜਿੱਥੇ ਬਾਅਦ ਦੇ ਵਿੱਚ Guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਵੀ ਚਰਨ ਪਾਏ ਨੇ। ਤੇ ਜਦੋਂ Guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਚਰਨ ਪਾਏ, ਸਫਾਈ ਨਾ ਹੋਣ ਕਰਕੇ ਉਸ ਸਮੇਂ ਫੇਰ ਗਾਰ ਬਣ ਗਈ ਸੀ ਤੇ Guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਸ ਵਿੱਚੋਂ ਫਿਰ ਆਪਣੀਆਂ ਢਾਲਾਂ ਦੇ ਨਾਲ ਗਾਰ ਕੱਢੀ ਸੀ। ਹੋਰ ਸੰਗਤਾਂ ਨੇ ਵੀ ਨਾਲ ਸਹਿਯੋਗ ਕੀਤਾ ਸੀ ਤੇ ਫਿਰ ਇਸ ਨੂੰ ਸਰੋਵਰ ਦਾ ਰੂਪ ਦਿੱਤਾ ਸੀ। ਸੋ Guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜਦੋਂ ਇਸ ਨੂੰ ਸਰੋਵਰ ਦਾ ਰੂਪ ਦਿੱਤਾ, ਤਾਂ ਉਸ ਸਮੇਂ ਇੱਕ ਸਿੱਖ ਨੇ ਬੇਨਤੀ ਕੀਤੀ, ਕਹਿਣ ਲੱਗੇ, ਪਾਤਸ਼ਾਹ ਜੀਓ, ਹਿੰਦੂ ਧਰਮ ਦੇ ਵਿੱਚ, ਬ੍ਰਾਹਮਣੀ ਧਰਮ ਦੇ ਵਿੱਚ ਤਿੰਨ ਚੀਜ਼ਾਂ ਦਾ ਬੜਾ ਮਹੱਤਵ ਹੈ। ਇੱਕ ਉਹਨਾਂ ਦਾ ਵਿਸ਼ਵਨਾਥ ਮੰਦਰ ਜਿਹੜਾ ਹੈ, ਉਹਦੀ ਬੜੀ ਮਹੱਤਤਾ ਹੈ। ਇੱਕ ਅੰਨਪੂਰਨਾ ਲੰਗਰ ਦੀ ਬੜੀ ਮਹੱਤਤਾ ਹੈ। ਤਾਂ Guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਫਿਰ ਉਸ ਸਮੇਂ ਉੱਥੇ ਵਰ ਦਿੱਤਾ ਹੈ, ਬਚਨ ਕੀਤਾ ਹੈ ਕਿ ਇਹ ਅਸਥਾਨ ਜੋ ਹੈ ਉਹ ਵਿਸ਼ਵਨਾਥ ਤੋਂ ਵੀ ਉੱਚਾ ਹੋਵੇਗਾ ਤੇ ਜਿਹੜਾ ਇੱਥੇ ਲੰਗਰ ਵਰਤਿਆ ਕਰੇਗਾ, ਜਿਹੜੀ ਦੇਗ ਵਰਤਿਆ ਕਰੇਗੀ, ਉਹ ਅੰਨਪੂਰਨਾ ਨਾਲੋਂ ਵੱਧ ਮਹੱਤਵਪੂਰਨ ਹੋਏਗੀ। ਇਸ ਕਰਕੇ ਉਸ ਅਸਥਾਨ ਦੇ ਉੱਤੇ ਫਿਰ ਉੱਥੋਂ ਦਾ ਜਿਹੜਾ ਲੰਗਰ ਹੈ, ਉਹਨੂੰ ਅੰਨਪੂਰਨਾ ਦੀ ਦੇਗ ਕਿਹਾ ਜਾਂਦਾ ਹੈ। ਪੁਰਾਤਨ ਸਮੇਂ ਤੋਂ ਇਹ ਜਿਹੜੀ ਪਰੰਪਰਾ ਉੱਥੋਂ ਦੀ ਇਹ ਚੱਲੀ ਆਉਂਦੀ ਸੀ। ਤੋ ਇੱਥੇ ਹੀ ਆਪ ਜੀ ਨੂੰ ਉਸ ਸਮੇਂ ਫਿਰ ਭਾਈ ਡੱਲਾ ਮਿਲਿਆ ਸੀ, ਜਿਸ ਉੱਤੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਸੀ। ਤੇ ਇਸ ਅਸਥਾਨ ਦੇ ਉੱਤੇ ਹੀ ਕਿਸੇ ਸਮੇਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੂੰ ਡੱਲੇ ਦਾ ਵੱਡਾ ਵਡੇਰਾ ਸਾਬੋ ਮਿਲਿਆ ਸੀ। ਸਾਬੋ ਜਿਹੜਾ ਕਿ ਉਸ ਸਮੇਂ ਚੋਰੀਆਂ ਕਰਦਾ ਸੀ। ਇਸ ਇਲਾਕੇ ਨੂੰ ਕਿਸੇ ਸਮੇਂ ਲੋਕੀ ਚੋਰ ਮਾਰ ਕਿਹਾ ਕਰਦੇ ਸਨ। ਸਾਬੋ ਨੂੰ ਵੀ ਚੋਰ ਕਿਹਾ ਕਰਦੇ ਸਨ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਕਿਰਤ ਕਰਕੇ ਵੰਡ ਛਕਣ ਦਾ ਉਪਦੇਸ਼ ਕੀਤਾ ਸੀ ਤੇ ਉਸ ਤੋਂ ਬਾਅਦ ਐਸੀ ਫਿਰ ਕਿਰਪਾ ਹੋਈ ਕਿ ਗਾਂਹ ਉਸ ਦਾ ਜਿੰਨਾ ਵੀ ਪਰਿਵਾਰ sikhi ਦੇ ਨਾਲ ਜੁੜਿਆ ਰਿਹਾ ਤੇ ਇਸ ਇਲਾਕੇ ਦਾ ਨਾਂ ਚੋਰ ਮਾਰ ਤੋਂ ਫਿਰ Talwandi sabo ki ਪੈ ਗਿਆ, ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨ ਪਏ ਨੇ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇਸ ਅਸਥਾਨ ਦੇ ਉੱਤੇ ਇਹਨਾਂ ਇਲਾਕਿਆਂ ਦੇ ਵਿੱਚ ਤਿੰਨ ਵਾਰ ਆਏ ਨੇ। ਪਹਿਲੀ ਵਾਰ 1665 ਦੇ ਸ਼ੁਰੂ ਦੇ ਵਿੱਚ, ਉਸ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਜੀ 1673 ਦੇ ਵਿੱਚ ਤੇ ਪਾਤਸ਼ਾਹ ਜੀ ਫਿਰ 1673 ਦੇ ਵਿੱਚ ਹੀ ਤੀਸਰੀ ਵਾਰ ਫਿਰ ਇਸ ਸਥਾਨ ਦੇ ਉੱਤੇ ਚਰਨ ਪਾਏ ਨੇ। ਇੰਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ Talwandi sabo ki ਵਿਖੇ 9 ਦਿਨ ਰਹੇ ਨੇ। 9 ਦਿਨ ਰਹਿ ਕੇ ਆਪ ਜੀ ਨੇ ਸੰਗਤਾਂ ਨੂੰ ਬਖਸ਼ਿਸ਼ਾਂ ਕੀਤੀਆਂ ਨੇ, ਨਾਮ ਬਾਣੀ ਦੇ ਨਾਲ ਜੋੜਿਆ ਹੈ, ਗੁਰਮਤਿ ਦਾ ਉਪਦੇਸ਼ ਦ੍ਰਿੜ ਕਰਵਾਇਆ ਹੈ ਤੇ ਸਾਰਿਆਂ ਦਾ ਜੀਵਨ ਆਪ ਜੀ ਨੇ ਸਫਲ ਬਣਾਇਆ ਹੈ। ਇਸ ਸਥਾਨ ਤੇ 9 ਦਿਨ ਰਹਿਣ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਗਾਂਹ ਹੋਰ ਥਾਵਾਂ ਦੇ ਉੱਤੇ ਪ੍ਰਚਾਰ ਕਰਨ ਵਾਸਤੇ ਪਾਤਸ਼ਾਹ ਜੀ ਨੇ ਸ਼ੁਰੂਆਤ ਕੀਤੀ ਹੈ। ਸੋ Talwandi sabo ki ਵਿਖੇ 9 ਦਿਨ ਰਹਿਣ ਤੋਂ ਬਾਅਦ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਹੁਣ ਅੱਗੇ ਕਿਸ ਪਿੰਡ ਵਿੱਚ ਗਏ ਨੇ, ਕਿਸ ਇਲਾਕੇ ਵਿੱਚ ਗਏ ਨੇ ਤੇ ਉੱਥੇ ਜਾ ਕੇ ਉਹਨਾਂ ਨੇ ਸੰਗਤਾਂ ਨੂੰ ਕੀ ਉਪਦੇਸ਼ ਕੀਤਾ ਹੈ, ਇਹ Sikh Chapter channel ਦੇ ਅਗਲੇ ਅਧਿਆਇ ਦੇ ਵਿੱਚ ਆਪ ਜੀ ਨਾਲ ਸਾਂਝਾ ਕੀਤਾ ਜਾਵੇਗਾ। ਸੋ ਗੁਰੂ ਸਵਾਰਿਓ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ itihas ਦੀ ਲੜੀਵਾਰ ਜੀਵਨ ਗਾਥਾ ਚੱਲਦੀ ਰਹੇਗੀ। ਅਖੀਰ ਦੇ ਵਿੱਚ ਬੇਨਤੀ ਹੈ ਕਿ ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਦੂਸਰਿਆਂ ਤੱਕ Guru ਪਾਤਸ਼ਾਹ ਜੀ ਦਾ ਜੀਵਨ itihas ਪਹੁੰਚ ਸਕੇ, ਜਿੱਥੇ ਤੁਸੀਂ ਜ਼ਰੂਰੀ ਸਮਝਦੇ ਹੋ, ਕਿਉਂਕਿ ਬਹੁਤ ਸਾਰੇ ਗਿਆਨਵਾਨ ਦਰਸ਼ਕ ਵੀ ਮੇਰੇ ਇਸ ਚੈਨਲ ਨਾਲ ਜੁੜੇ ਹੋਏ ਨੇ। ਜਿੱਥੇ ਆਪ ਜੀ ਨੂੰ ਲੱਗਦਾ ਹੈ ਕਿਤੇ ਕੋਈ ਇਕਾਈ ਜਾਂ ਕੋਈ ਗੱਲ ਰਹਿ ਰਹੀ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਗਲਾ ਅਧਿਆਏ ਲੈ ਕੇ 2 ਦਿਨ ਬਾਅਦ ਫੇਰ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।